ਪਾਕਿਸਤਾਨੀ Don Shahzad Bhatti ਨੇ ਲਾਰੈਂਸ ਬਿਸ਼ਨੋਈ ਨੂੰ ਧਮਕੀ ਦਿੱਤੀ ਹੈ। ਦਰਅਸਲ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਕੀਤੀ ਜਾਂਦੀ ਹੈ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਉਹ ਪਾਕਿਸਤਾਨ ਵਿੱਚ ਘੁਸ ਕੇ ਇੱਕ ਬੰਦਾ ਹੀ ਮਾਰਨਗੇ ਜੋ 1 ਲੱਖ ਦੇ ਬਰਾਬਰ ਹੋਵੇਗਾ। ਇੱਧਰੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀ ਸੰਗਠਨ ਦੇ ਆਕਾ ਹਾਫਿਜ਼ ਸਈਦ ਨੂੰ ਮਾਰਨ ਦੇ ਪਲਾਨ ਸੀ ਤੇ ਇਸੇ ਨੂੰ ਲੈ ਕੇ ਸ਼ਹਿਜ਼ਾਦ ਭੱਟੀ ਨੇ ਇੱਕ ਵੀਡੀਓ ਜਾਰੀ ਕੀਤੀ, ਜਿਸ ਵਿੱਚ ਉਸਨੇ ਕਿਹਾ ਕਿ ਅੱਜ ਤੋਂ ਮੇਰੀ ਲਾਰੈਂਸ ਬਿਸ਼ਨੋਈ ਨਾਲ ਦੋਸਤੀ ਖਤਮ ਹੈ ਤੇ ਉਸਨੇ ਕਿਹਾ ਕਿ ਜੇਕਰ ਲਾਰੈਂਸ ਬਿਸ਼ਨੋਈ ਨੇ ਪਾਕਿਸਤਾਨ ਦੇ ਵਿੱਚ ਇੱਕ ਮੁਸਲਿਮ ਤੇ ਵੀ ਅਟੈਕ ਕੀਤਾ ਤਾਂ ਉਹ ਸਿੱਧੂ ਮੂਸੇਵਾਲੇ ਨੂੰ ਕਿਸ ਸਿੰਗਰ ਨੇ ਮਰਵਾਇਆ ਅਤੇ ਬਾਬਾ ਸਿੱਦੀਕੀ ਮਰਡਰ ਕੇਸ ਦੇ ਸਾਰੇ ਉਸ ਕੋਲ ਸਬੂਤ ਪਏ ਨੇ ਤੇ ਜੇਕਰ ਲਾਰੈਂਸ ਬਿਸ਼ਨੋਈ ਨੇ ਇੱਦਾਂ ਦਾ ਕੁਝ ਹਰਕਤ ਕੀਤੀ ਤਾਂ ਉਹ ਸਾਰੇ ਸਬੂਤ ਮੀਡੀਆ ਅੱਗੇ ਪੇਸ਼ ਕਰ ਦੇਵੇਗਾ, ਫਿਰ ਉਹ ਜਾਣੇ ਜਾਂ ਫਿਰ ਉਹਨਾਂ ਦੀ ਸਰਕਾਰ ਜਾਣੇ। ਸ਼ਹਿਜ਼ਾਦ ਭੱਟੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਫੈਨ ਵੀ ਜਾਣਨਾ ਚਾਹੁੰਦੇ ਸੀ ਕਿ ਆਖਿਰ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਪਿੱਛੇ ਕਿਸ ਸਿੰਗਰ ਦਾ ਹੱਥ ਹੈ। ਸ਼ਹਿਜ਼ਾਦ ਭੱਟੀ ਨੇ ਟਿਕਟੌਕ ਤੇ ਇੱਕ ਇੰਡੀਅਨ ਬੰਦੇ ਨਾਲ ਗੱਲਬਾਤ ਕੀਤੀ, ਜਿਸ ਵਿੱਚ ਇੰਡੀਅਨ ਬੰਦੇ ਨੇ ਉਸ ਤੋਂ ਪੁੱਛਿਆ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਲੇ ਸਿੰਗਰ ਦਾ ਇੱਕ ਅੱਖਰ ਹੀ ਦੱਸ ਦਿਓ। ਇਸ ਤੇ ਸ਼ਹਿਜ਼ਾਦ ਭੱਟੀ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅਸਲਾਮ ਵਾਲੇਕੁਮ ਭੱਟੀ ਭਾਈ।
ਵਾਲੇਕੁਮ ਸਲਾਮ ਭਾਜੀ, ਕੀ ਹਾਲ ਹੈ? ਠੀਕ ਹੋ?
ਬਹੁਤ ਵਧੀਆ ਜੀ। ਮੈਂ ਪੰਜਾਬ ਇੰਡੀਆ ਤੋਂ ਰਹਿਣਾ, ਆਸਟ੍ਰੇਲੀਆ ਚ। ਛੋਟੀ ਜਿਹੀ ਗੱਲ ਪੁੱਛਣੀ ਸੀ ਤੁਹਾਡੇ ਤੋਂ।
ਅੱਛਾ, ਦੱਸੋ, ਪੁੱਛੋ ਪੁੱਛੋ ਭਾਜੀ।
ਮੈਨੂੰ ਪਤਾ ਵੀ ਕੰਟਰੋਵਰਸੀ ਨਹੀਂ ਹੋਈ ਵੀ ਇੱਕ ਸਿੰਗਰ ਦਾ ਨਾਂ ਸੀ ਨਾ, ਇੱਕ ਕੱਲਾ ਅੱਖਰ ਦੱਸ ਸਕਦੇ ਹੋ ਤਾਂ ਕਿ ਮਾੜਾ ਜਿਹਾ ਪਤਾ ਲੱਗ ਜਾਵੇ? ਦੁੱਖ ਸਾਨੂੰ ਵੀ ਬਹੁਤ ਹੈ ਨਾ। ਕੱਲਾ ਇੱਕ
ਭਾਜੀ ਸਾਡੀ ਨਾ, ਮੈਂ ਤੁਹਾਨੂੰ ਇੰਨੀ ਇੱਕ ਗੱਲ ਦੱਸ ਦਿਆਂ, ਲੋਕਾਂ ਨੂੰ ਤੇ ਹੁਣ ਲੱਗਦਾ ਪਿਆ ਨਾ ਕਿ ਵੀ ਸਾਡੀ ਹੁਣ ਦੀ ਨਹੀਂ ਵਿਗੜੀ ਹੋਈ, ਸਾਡੀ ਬੜੇ ਦੇਰ ਦੀ ਵਿਗੜੀ ਹੋਈ ਹੈ ਕਿ ਕਿਉਂਕਿ ਇਹ ਜਿਹੜਾ ਕੰਮ ਹੋਇਆ ਸੀ ਨਾ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਵੀ ਕੋਈ ਚੀਜ਼ਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨਾ, ਉਹ ਇੱਧਰ ਜਾਣੀਆਂ, ਇੱਥੇ ਇਸਤੇਮਾਲ ਹੋਣੀਆਂ ਨੇ ਨਾ।
ਹਾਂਜੀ। ਹਾਂਜੀ ਹਾਂਜੀ।
ਸਾਡੇ ਨਾਲ ਉਦੋਂ ਧੋਖਾ ਹੋਇਆ ਸੀ।
ਓਕੇ ਓਕੇ।
ਮੈਂ ਤੁਹਾਨੂੰ ਇਨਬਾਕਸ 'ਚ ਕੋਈ ਗੱਲ ਕਰ ਸਕਦਾ, ਕਿਉਂਕਿ ਇਸ ਟਾਈਮ ਤੁਹਾਨੂੰ ਪਤਾ ਨਾ ਮਾਮਲਾ ਸਾਡੇ ਤੇ ਬਹੁਤ ਸੀਰੀਅਸ ਚੱਲਦੇ ਪਏ ਨੇ।
ਠੀਕ ਹੋ ਗਿਆ, ਮੈਂ ਤੁਹਾਨੂੰ ਫੋਲੋ ਕਰ ਲਿਆ ਕਰਿਆ।
ਲੇਕਿਨ ਤਕਰੀਬਨ 4-5 ਦਿਨਾਂ ਤੱਕ ਵਿਦ ਪ੍ਰੂਫ ਉਹਨਾਂ ਬੰਦਿਆਂ ਦੇ ਨਾਮ ਮੀਡੀਆ ਦੇ ਉੱਤੇ ਦੇ ਦਿੱਤੇ ਜਾਣਗੇ, ਲੇਕਿਨ ਇਸ ਟਾਈਮ ਦੇਣੇ ਜਿਹੜੇ ਨਾ ਮੁਨਾਸਬ ਨਹੀਂ।
ਦੋਸਤੋ, ਇੱਥੇ ਸ਼ਹਿਜ਼ਾਦ ਭੱਟੀ ਵੱਲੋਂ ਖੁਲਾਸਾ ਕੀਤਾ ਗਿਆ ਕਿ ਉਹ 2-3 ਦਿਨਾਂ ਬਾਅਦ ਹੀ ਸਿੱਧੂ ਮੂਸੇਵਾਲੇ ਨੂੰ ਕਿਹੜੇ ਸਿੰਗਰ ਨੇ ਮਰਵਾਇਆ, ਉਸ ਦਾ ਨਾਮ ਰਿਵੀਲ ਕਰੇਗਾ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ, ਕਿਹੜਾ ਸਿੰਗਰ ਹੋ ਸਕਦਾ ਹੈ? ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰ ਦਿਓ। ਧੰਨਵਾਦ ਜੀ।